ਇਹੋ ਜਗਤ ਜਿਹੜਾ ਇਹ ਮਮਤਾ ਵਿੱਚ ਮਰਿਆ ਪਿਆ। ਮਮਤਾ ਹੁੰਦੀ ਹੈ ਆਪਣੇ ਸ਼ਰੀਰ ਦਾ ਮੋਹ ਨੂੰ ਮਮਤਾ ਕਹਿੰਦੇ ਨੇ। ਦੂਏ ਦੇ ਸ਼ਰੀਰ ਦੇ ਮੋਹ ਨੂੰ ਮਮਤਾ ਨਹੀਂ ਕਹਿੰਦੇ, ਉਹਨੂੰ ਮੋਹ ਕਹਿੰਦੇ ਨੇ। ਆਪਣੇ ਸ਼ਰੀਰ ਦਾ ਮੋਹ ਮਮਤਾ, ਦੂਜੇ ਦੇ ਸ਼ਰੀਰ ਦਾ ਮੋਹ ਮਮਤਾ ਨਹੀਂ ਹੁੰਦੀ।
ਅੱਛਾ ਜੀ।
ਇਹ ਅਸੀਂ ਗਲਤ ਲਫ਼ਜ਼ ਇਸਤੇਮਾਲ ਕਰਦੇ, ਕਿਉਂਕਿ ਸਾਫ਼ ਤੋਂ ਇੱਕ ਥਾਂ ਲਿਖ ਦਿੱਤਾ ਗੁਰਬਾਣੀ 'ਚ, ਮਮ ਉਚਾਰਤ ਭਿਆ ਦੀਵਾਨੋ। ਇੱਥੋਂ ਸਾਫ਼ ਹੋ ਗਿਆ ਕਿ ਮਮ ਮੈਂ ਹੁੰਦਾ,
ਠੀਕ ਹੈ ਜੀ।
ਮੈਂ ਜਿਹੜਾ ਹੈ, ਮੈਂ ਵਿੱਚੇ ਮਮਤਾ ਛੁਪੀ ਹੋਈ ਹੈ। ਮੈਂ ਕੁਛ ਹਾਂ, ਸ਼ਰੀਰ ਸਣੇ ਮੇਰਾ ਵਜੂਦ ਹੈ, ਇਹਨੂੰ ਮਮਤਾ ਕਹਿੰਦੇ। ਦੂਏ ਦਾ ਵਜੂਦ ਵੱਖਰਾ, ਦੂਏ ਦੇ ਵਜੂਦ ਨੂੰ ਮੈਂ ਮਮਤਾ ਨਹੀਂ ਕਹਿ ਸਕਦਾ, ਉਹ ਕਹਿ ਸਕਦਾ, ਕਿਉਂਕਿ ਮੈਨੂੰ ਦੀਂਹਦਾ, ਦੀਂਹਦੇ ਨਾਲ ਕਰਕੇ ਮੇਰਾ ਉਹਦੇ ਨੂੰ ਲਗਾਓ ਹੈ। ਦੁਸ਼ਮਣ ਹੈ ਤਾਂ ਦੁਸ਼ਮਣ ਵਾਲਾ ਲਗਾਓ ਹੈ, ਮਿੱਤਰ ਹੈ ਤਾਂ ਮਿੱਤਰ ਵਾਲਾ ਲਗਾਓ ਹੈ, ਗਾਹਕ ਹੈ ਤਾਂ ਗਾਹਕ ਵਾਲਾ ਲਗਾਓ ਹੈ, ਜਿਹੇ ਜਿਹਾ ਗੁਰੂ ਹੈ ਤਾਂ ਗੁਰੂ ਵਾਲਾ ਲਗਾਓ ਹੈ, ਉਹੋ ਜਿਹਾ ਲਗਾਓ ਹੈ ਜਿਹੇ ਜਿਹਾ ਮੇਰਾ ਉਹਦੇ ਨਾਲ ਸੰਬੰਧ ਹੈ।
ਠੀਕ ਹੈ।
ਕਿ ਮਮਤਾ ਰੂਪੀ ਜਗਤ ਹੈ ਜਿਹੜਾ ਸ਼ਰੀਰ ਨਾਲ ਜਿੰਨਾ ਰਚਿਆ ਮਿਚਿਆ ਹੋਇਆ ਕਰਕੇ ਮਮਤਾ ਹੈ। ਸ਼ਰੀਰ ਤੋਂ ਆਪਣੇ ਆਪ ਨੂੰ ਵੱਖਰਾ ਨਹੀਂ ਸਮਝਦਾ, ਇਸੇ ਨੂੰ ਮਮਤਾ ਕਹਿੰਦੇ। ਮੈਂ ਸ਼ਰੀਰ ਹੀ ਹਾਂ, ਇਹਦਾ ਨਾਮ ਮਮਤਾ। ਇਹ ਮੂਆ ਮਰਿਆ ਪਿਆ, ਸ਼ਰੀਰ ਨੇ ਰਹਿਣਾ ਨਹੀਂ, ਮਰਿਆ ਹੋਇਆ ਹੈ ਉਹ। ਮਮਤਾ ਮੂਆ, ਮਮਤਾ ਕਰਕੇ ਮਰਦਾ, ਮਮਤਾ ਹੀ ਕਾਰਨ ਹੈ ਇਹਦੇ ਮਰਨ ਦਾ। ਜੇ ਮਮਤਾ ਛੱਡ ਦੇਵੇ ਮਰਦਾ ਹੀ ਨਹੀਂ ਇਹ। ਜੀਵਨ ਕੀ ਵਿਧੀ ਨਾ ਹੈ, ਇਸੇ ਕਰਕੇ ਜੀਵਨ ਦੀ ਵਿਧੀ ਨਹੀਂ ਇਹਨੂੰ।
ਠੀਕ
ਜੀਵਨ ਕੀ ਵਿਧੀ ਤਾਂ ਨਹੀਂ ਹੈ ਕਿ ਇਹਨੂੰ ਮਰਨ ਦੀ ਵਿਧੀ ਦਾ ਗਿਆਨ ਨਹੀਂ। ਅਸਲ 'ਚ ਮਰਦਾ ਹੈ ਨਹੀਂ ਇਹ, ਮਰਦਾ ਇਹਨੂੰ ਭਰਮ। ਸਰੀਰ ਜਿਹੜਾ ਮਮਤਾ ਵਾਲਾ ਸਰੀਰ ਹੈ, ਮਾਇਆ ਵਾਲਾ ਸਰੀਰ ਹੈ, ਇਹਦੇ ਤਿਆਗ ਨੂੰ ਮਰਨਾ ਮੰਨਦਾ। ਜੀਵਨ ਦੀ ਵਿਧੀ ਫਿਰ ਕਿਵੇਂ ਆ ਜਾਵੇ? ਜੀਵਨ ਦੀ ਵਿਧੀ ਤਾਂ ਤਾਂ ਹੁੰਦੀ ਜੇ ਮੰਨ ਲੈਂਦਾ ਵੀ ਸਰੀਰ ਦੇ ਮਰਨਾ ਮਰਨਾ ਹੁੰਦਾ ਹੀ ਨਹੀਂ, ਤੇ ਜੀਵਨ ਦੀ ਵਿਧੀ ਆ ਗਈ, ਫਿਰ ਤਾਂ ਆ ਗਈ, ਫਿਰ ਤਾਂ ਜੰਮਣ ਮਰਨ ਦਾ ਭਰਮ ਚੱਕਿਆ ਗਿਆ ਇਹਦਾ। ਅਸਲ 'ਚ ਜੀਵਨ ਦੀ ਜਾਂਚ ਨਹੀਂ ਸਿੱਖਣੀ, ਮਰਨ ਦੀ ਜਾਂਚ ਸਿੱਖਣੀ ਹੈ। ਉਹ ਮਰਨ ਜਾਂਚ ਨਹੀਂ ਹੈ ਇਹਨੂੰ। ਸਰੀਰ ਛੱਡਣ ਨੂੰ ਮਰਨਾ ਸਮਝਦਾ। 100 ਮੂਰਖ ਇਕੱਠਾ ਕਰੀਏ ਨਾ, ਇੱਕ ਮਹਾਂਮੂਰਖ ਬਣਦਾ। 100 ਮਹਾਂਮੂਰਖ ਇਕੱਠਾ ਕਰੀਏ, ਇੱਕ ਮਹਾਨ ਮੂਰਖ ਬਣਦਾ। 100 ਮਹਾਨ ਮੂਰਖ ਕਰੀਏ ਇਕੱਠਾ, ਇੱਕ ਵਿਦਵਾਨ ਬਣਦਾ। ਤਾਂ ਹੀ ਤਾਂ ਸਾਰੇ ਮਗਰ ਲਾਏ ਹੋਏ ਨੇ ਮੂਰਖ ਉਹਨੇ, ਤਾਂ ਹੀ ਦੁਨੀਆ ਇੰਨੀ ਮਗਰ ਲਾ ਲਈ।
ਉਹ ਜਿਵੇਂ ਲੋਕ ਸ਼ਰਾਬ ਕੱਢ ਲੈਂਦੇ ਨੇ, ਕੱਢ ਕੇ ਦੂਈ ਵਾਰ ਫੇਰ ਉਸ ਨੂੰ ਪਾ ਕੇ ਕੱਢ ਲੈਂਦੇ ਨੇ, ਉਹ ਤੇਜ਼ ਹੋ ਜਾਂਦੀ ਹੈ। ਜੇ 30 ਵਾਰ ਕੱਢ ਲਈਏ ਫੇਰ ਤਾਂ ਸਿਰੇ ਲੱਗ ਜਾਂਦੀ ਹੈ ਗੱਲ। ਇਹ ਵਿਦਵਾਨ ਉਹ ਨੇ, ਤਾਂ ਹੀ ਦੂਏ ਦੀ ਮੰਨਦੇ ਨਹੀਂ। ਚੇਤਨ ਤਾਂ ਮਰਦਾ ਹੀ ਨਹੀਂ ਹੈ, ਉਹ ਕਾਹਨੂੰ ਮਰਦਾ ਹੈ? ਜਿੱਦਣ ਇਹਨੂੰ ਵਿਸ਼ਵਾਸ ਆ ਗਿਆ ਚੇਤਨ ਨਹੀਂ ਮਰਦਾ, ਇਹ ਮੌਤ ਤੋਂ ਨਹੀਂ ਡਰਦਾ। ਇਹ ਡਰਦਾ ਹੀ ਓਨਾ ਚਿਰ ਤੱਕ ਹੈ ਮੌਤ ਤੇ, ਜਿੰਨਾ ਚਿਰ ਸਰੀਰ ਦੇ ਪੰਜ ਤੱਤਾਂ ਨੂੰ ਅਲੱਗ ਹੋਣ ਨੂੰ ਮਰਨਾ ਮੰਨਦਾ। ਜਿੱਦਣ ਇਹਨੂੰ ਪਤਾ ਲੱਗ ਗਿਆ ਚੇਤਨ ਨਹੀਂ ਮਰਦਾ, ਫਿਰ ਕਦੋਂ ਮੌਤ ਤੋਂ ਡਰਦਾ? ਉਹਦੇ ਸਿੰਘ ਲੜਦੇ ਤੇ ਸ਼ਹੀਦੀਆਂ ਪਾਉਂਦੇ ਤੇ ਉਹਨਾਂ ਨੂੰ ਪਤਾ ਤਾਂ ਅਸੀਂ ਤਾਂ ਮਰਨਾ ਹੀ ਨਹੀਂ ਹੈ, ਜਾਂ ਮਰਜ਼ੀ ਜਨਮ ਫੇਰ ਲੈ ਲਾਂਗੇ। ਉਹ ਇਹਨਾਂ ਦੇ ਪ੍ਰੈਕਟੀਕਲ ਜੀਵਨ ਦੇ ਮਨ ਦੀ ਤਾਂ ਜਿਉਣ ਦੀ ਇੱਛਾ ਮਾਰਦੀ ਸੀ, ਮਰਨ ਕਬੂਲ ਕਰ, ਪਹਿਲਾਂ ਮਰਨ ਕਬੂਲ। ਉਹ ਮਨ ਕਾਹਨੂੰ ਮਾਰਨਾ ਤਾਂ ਮਨ ਦੀ ਤਾਂ ਜਿਉਣ ਦੀ ਇੱਛਾ ਮਾਰਦੀ ਸੀ। ਜਦ ਛੱਡਤੀ ਇੱਛਾ ਕਬੀਰ ਨੇ, ਫਿਰ ਕੁਝ ਦਿਨ ਬਾਅਦ ਕਹਿਣ ਲੱਗਿਆ ਆਪ ਕੈਸੇ ਮਰੂ ਮਰਨ ਮਨ ਮਾਨਿਆ। ਮੈਂ ਮਰਨਾ ਚਾਹੁੰਦਾ, ਮੇਰਾ ਮਨ ਮਰਨ ਨੂੰ ਚਾਹੁੰਦਾ, ਹੁਣ ਕੈਸੇ ਮਰੂ? ਮਰ ਮਰ ਗਏ ਜਿਹਨੇ ਰਾਮ ਨੇ ਜਾਣਿਆ, ਮਰ ਕੇ ਤਾਂ ਉਹ ਗਏ ਨੇ ਜਿਹਨੇ ਰਾਮ ਨੇ ਜਾਣਿਆ, ਤੇ ਉਹ ਜਿਉਂਦਾ ਹੀ ਜਾਏਗਾ ਹੁਣ ਸੱਚਖੰਡ ਨੂੰ। ਤੇ ਉਹ ਗਏ ਨੇ ਦੇਵਲੋਕ 'ਚ ਜਿਹਨੇ ਰਾਮ ਨਹੀਂ ਜਾਣਿਆ, ਜਿਹਨੇ ਰਾਮ ਜਾਣ ਲਿਆ ਉਹ ਸੱਚਖੰਡ ਉਹ ਵੀ ਜਾਂਦੇ ਨੇ, ਗੁਰੂ ਅਮਰਦਾਸ ਜਿਉਂਦੇ ਜਾਂਦੇ ਨੇ। ਮਤ ਮੈਂ ਪਿੱਛੇ ਕੋਈ ਰੋਗ ਸੀ ਸੋ ਮੈਂ ਮੂਲ ਨ ਪਾਇਆ। ਸੰਤ ਮਰੇ ਕਿਉ ਰੋਈਏ ਜੋ ਆਪਣੇ ਗ੍ਰਹਿ ਜਾਏ। ਉਹ ਤਾਂ ਆਪਣੇ ਘਰ ਨੂੰ ਜਾ ਰਿਹਾ, ਉਹ ਜਿਉਂਦਾ ਜਾ ਰਿਹਾ। ਤੁਸੀਂ ਰੋਂਦੇ ਹੋ। ਗੁਰ ਕੇ ਭਾਣੇ ਜੋ ਚੱਲੇ, ਉਹ ਜੇ ਮਰ ਗਿਆ ਫਿਰ ਚੱਲੂ ਕਿਵੇਂ? ਜੇ ਮਨ ਮਰ ਗਿਆ ਗੁਰ ਕੇ ਭਾਣੇ ਕਿਵੇਂ ਚੱਲੂ? ਮਰਿਆ ਨਹੀਂ ਚੱਲ ਸਕਦਾ ਹੁੰਦਾ। ਉਹਦੀ ਮਰਜ਼ੀ ਮਾਰੀ ਹੈ ਮਨ ਦੀ, ਉਹਦੀ ਮਰਜ਼ੀ ਸੀ, ਆਪਣੀ ਮਰਜ਼ੀ ਨਾਲ ਚੱਲਦਾ ਤਾਂ ਉਹ ਮਾਰਤੀ, ਕੋਈ ਬੰਦਾ ਮੰਨਦਾ। ਹੁਣ ਗੁਰ ਕੇ ਭਾਣੇ ਚੱਲਦਾ, ਹੁਣ ਇਹ ਜਿਉਂਦਾ, ਜੀਵਨ ਪਦਵੀ ਪਾ ਲਈ, ਹੁਣ ਜਿਉਂਦਾ ਜਿਉਂਦਾ ਹੀ ਰਹੂਗਾ, ਹੁਣ ਇਹਨੂੰ ਕੋਈ ਮਾਰ ਵੀ ਨਹੀਂ ਸਕਦਾ। ਜੇ ਗੁਰ ਕੇ ਭਾਣੇ ਚੱਲੂਗਾ ਉਹਨੂੰ ਮਾਰਨ ਵਾਲਾ ਕੋਈ ਜੰਮਿਆ ਹੀ ਨਹੀਂ। ਉਹ ਗੁਰ ਨਹੀਂ ਮਾਰਨਾ, ਉਹਦਾ ਤਾਂ ਬੰਦਾ ਬਣ ਗਿਆ। ਆਪਣੇ ਬੰਦੇ ਨੂੰ ਵੀ ਕੋਈ ਮਾਰਦਾ ਹੁੰਦਾ, ਆਪਣੇ ਸੇਵਕ ਨੂੰ ਕੋਈ ਮਾਰਦਾ ਹੁੰਦਾ। ਉਹ ਸਦਾ ਸਦਾ ਜਨ ਜੀਵ ਤੇ ਉਹ ਜਨਤਾ ਸਦਾ ਹੀ ਸਦਾ ਜਿਉਂਦੇ ਰਹਿੰਦੇ ਨੇ ਜੋ ਗੁਰ ਚਰਨੀ ਚਿੱਤ ਲਾਏ।
ਹਰ
ਜਿਹੜਾ ਆਪਣੀ ਮਰਜ਼ੀ ਤਿਆਗ ਕੇ ਗੁਰ ਚਰਨਾਂ ਦੇ ਨਾਲ ਚਿੱਤ ਲਾ ਲਵੇ। ਚਰਨੀ ਚਿੱਤ ਲਾਏ, ਗੁਰ ਚਰਨੀ ਚਿੱਤ ਲਾਏ, ਉਹ ਮਨ ਨੂੰ ਪਿੱਛੇ ਹਟਾ ਦੇਵੇ। ਪਹਿਲਾਂ ਆਪ ਮੱਥਾ ਟੇਕ ਦੇਵੇ, ਚਰਨਾਂ ਚਿੱਤ ਲਾ ਦੇਵੇ, ਮਗਰੇ ਮਨ ਟੇਕ ਦੇਵੇ। ਮਨ ਮੂਹਰੇ ਹੋ ਕੇ ਟੇਕ ਦੇਵੇ। ਜੇ ਨਿਆਣੇ ਨੂੰ ਆਪਾਂ ਮੂਹਰੇ ਕਰਕੇ ਕਹਿੰਦੇ ਮੱਥਾ ਟੇਕਦੇ, ਆਪਾਂ ਪਿੱਛੋਂ ਟੇਕਦੇ ਨੇ।
ਪਰ ਜਦ ਮਨ ਮੰਨਦਾ ਤਾਂ ਟੇਕਦਾ। ਨਾਨਕ ਕਹਿੰਦਾ ਜੇ ਕਿਰਪਾ ਹੋ ਜਵੇ ਮਨ ਵਸੈ ਮਨ ਟਿਕ ਜਾਂਦਾ। ਜੇ ਪਰਮੇਸ਼ਰ ਦੀ ਨਜ਼ਰ ਹੋ ਜਵੇ ਨਿਹਾਲ, ਮਨ ਟਿਕ ਜਾਂਦਾ। ਗੁਰਮੁਖੀ ਸਹਿਜ ਸੁਭਾਏ, ਗੁਰਮੁਖੀ ਬੁੱਧੀ ਗੁਰਮੁਖੀ ਹੋ ਜਾਂਦੀ ਹੈ, ਸਹਿਜ ਅਵਸਥਾ ਦਾ ਉਹਦਾ ਸੁਭਾਅ ਹੋ ਜਾਂਦਾ, ਸੁਭਾਅ ਉਹਦਾ ਟਿਕਿਆ ਹੋਇਆ ਰਹਿਣ ਲੱਗ ਜਾਂਦਾ। ਅੰਦਰ ਤਾਂ ਸਹਿਸਾ ਸ਼ੰਕਾਵਾਂ ਦਾ ਦੁੱਖ ਹੈ, ਡਰ ਹੈ, ਦੁੱਖ ਹੈ।
ਠੀਕ।
ਆਪੇ ਸਿਰ ਧੰਦੇ ਮਾਰ, ਆਪ ਕੀ ਕਰਨ ਲੱਗਿਆ, ਦਵਾ ਦਾ ਮਾਲਾ ਫੇਰਨ ਲੱਗਿਆ, ਤੜਕੇ ਤੇ ਉੱਠਦਾ, ਇਸ਼ਨਾਨ ਕਰਦਾ, ਉਹ ਧੰਦੇ ਨੂੰ ਸਿਰ ਮਾਰਨ ਲੱਗਿਆ ਹੋਇਆ, ਸਹਿਸਾ ਦੁੱਖ ਅੰਦਰੋਂ ਜਾ ਨਹੀਂ ਰਿਹਾ। ਆ ਜਿਹੜਾ ਧੰਦੇ ਨੂੰ ਸਿਰ ਮਾਰਦਾ ਰੋਜ਼ ਉੱਠ ਕੇ, ਇਹਦਾ ਕੀ ਫਾਇਦਾ? ਬਿਮਾਰੀ ਤਾਂ ਜਾ ਨਹੀਂ ਰਹੀ ਤੇਰੀ, ਦਵਾਈ ਇੱਕ ਸਕਿੰਟ ਵੀ ਨਹੀਂ ਇੱਧਰ ਉੱਧਰ ਕਰਦਾ, ਦਵਾਈ ਪੂਰੇ ਟਾਈਮ ਤੇ ਪੀਂਦਾ। ਉਹ ਧੰਦਾ ਹੈ, ਧੰਦਾ ਤੇਰਾ ਧਰਮ ਨਹੀਂ, ਧੰਦੇ ਨੂੰ ਸਿਰ ਮਾਰਨ ਲੱਗਿਆ ਹੈ, ਧਰਮ ਧਾਰਨ ਕਰ ਲੈ, ਸਹਿਸਾ ਦੁੱਖ ਤਾਂ ਜਾਊਗਾ। ਕਰਮ ਕਾਂਡੀ ਜਿਹੜੇ ਧਰਮ ਦੇ ਸਿਰ ਮਾਰਦੇ ਨੇ ਧੰਦੇ ਨੂੰ, 2 ਵਜੇ ਤੇ ਉੱਠ ਕੇ ਚਾਹੇ ਸਰੋਵਰ ਚੋਂ ਬਾਲਟੀ ਨਾਲ ਧੰਦਾ ਪਿੱਟਦੇ ਨੇ ਉਹ। ਜੇ ਸਹਿਸਾ ਦੁੱਖ ਨਹੀਂ ਕਿਸੇ ਦਾ ਜਾ ਰਿਹਾ, ਧੰਦਾ ਹੀ ਹੈ, ਹੋਰ ਕੀ ਹੈ? ਪ੍ਰੈਕਟੀਕਲ ਕਰਕੇ ਦਿਖਾਉਣ, ਪ੍ਰੈਕਟੀਕਲ ਕਰਕੇ ਦਿਖਾਉਣ, ਹੁਣ ਤਾਂ ਲੋਕ ਮੰਨਣਗੇ, ਨਹੀਂ ਛਿੱਤਰਾਂ ਦੀ ਪਰੇਡ ਉਹ ਹੋਊਗੀ ਇਹਨਾਂ ਤੇ, ਭੱਜ ਜਾਣਗੇ ਪਰ ਪਹਿਲੇ ਛਿੱਤਰਾਂ ਦੀ ਪਰੇਡ ਤੇ।
ਦੂਜੇ ਭਾਏ ਸੁੱਤੇ ਕਬੈ ਨਾ ਜਾਗੈ ਮਾਇਆ ਮੋਹ ਪਿਆਰ।
ਜਿਨ੍ਹਾਂ ਨੂੰ ਮਾਇਆ ਦੀ ਭੁੱਖ ਹੈ ਉਹ ਤਾਂ ਭਾਈ ਆਪਣੇ ਸੁੱਤੇ ਨੇ, ਉਹ ਤਾਂ ਇਹੋ ਜਿਹਾ ਧੰਦੇ ਨੂੰ ਸਿਰ ਮਾਰਦੇ ਹੀ ਨਹੀਂ। ਉਹ ਕਾਹਨੂੰ ਜਾਗਦੇ ਨੇ? ਉਹ ਤਾਂ ਕਹਿੰਦੇ ਨੇ ਆਹ ਗੁਰਦੁਆਰੇ ਦੇ ਨੇੜੇ ਘਰ ਹੈ, ਇਹਨਾਂ ਨੇ ਕੰਨ ਖਾ ਲਏ, ਸਾਡੇ ਨਿਆਣਿਆਂ ਨੂੰ ਨਹੀਂ ਪੜ੍ਹਨ ਦਿੰਦੇ। ਆਪ ਇਹਨਾਂ ਨੇ ਕਾਖੇ ਚੋਂ ਪ੍ਰਾਪਤ ਕਰ ਲੈਣੀ, ਸਾਡੇ ਨਿਆਣਿਆਂ ਨੂੰ ਇਹਨਾਂ ਨੇ ਕਾਸੇ ਜੋਗੇ ਛੱਡਣਾ ਨਹੀਂ। ਇਹਨਾਂ ਨੂੰ ਤਾਂ ਗੋਲਕ ਗੋਲਕ ਤੇ ਹੀ ਹੈ, ਗੋਲਕ ਚੋਂ ਤਨਖਾਹ ਲੈ ਲੈਂਦੇ ਨੇ, ਅਸਰ ਤਾਂ ਇਹਨਾਂ ਤੇ ਬਾਣੀ ਦਾ ਕੋਈ ਨਹੀਂ। ਸਾਡੇ ਨਿਆਣਿਆਂ ਨੂੰ ਤਾਂ ਕਮਾ ਕੇ ਖਾਣਾ, ਉਹਨਾਂ ਦਾ ਵੀ ਬੇੜਾ ਗਰਕ ਕਰਦੇ ਨੇ।
ਠੀਕ ਹੈ ਜੀ।
ਇਹ ਤਾਂ ਉਹਨਾਂ ਦਾ ਬੇੜਾ ਗਰਕ ਕਰਦੇ ਨੇ, ਆਪਣੀ ਚੌਧਰ ਹੈ ਇਹਨਾਂ ਦੀ, ਸਿਰ ਧੰਦੇ ਨੂੰ ਸਿਰ ਮਾਰਦੇ ਨੇ, ਔਰ ਕੁਛ ਨਹੀਂ ਹੈ। ਨਹੀਂ ਰੋਲ ਮਾਡਲ ਦਿਖਾਉਣ ਕੀ ਪੈਦਾ ਕੀਤਾ ਤੁਸੀਂ? ਕੋਈ ਸਿੱਖੀ ਪੈਦਾ ਕੀਤੀ ਹੈ ਦਿਖਾਉਣ। ਹਾਈ ਕੋਰਟ ਜਾ ਕੇ ਤਾਂ ਕਹਿੰਦੇ ਨੇ ਸਿੱਖ ਹੀ ਨਹੀਂ ਕੋਈ। ਤੁਸੀਂ ਕੀ ਕਰਦੇ ਹੋ ਬਈ? ਧੰਦੇ ਨੂੰ ਸਿਰ ਮਾਰਦੇ ਹੋ, ਹੋਰ ਕੀ ਕਰਦੇ ਹੋ? ਹਾਂਜੀ,
ਠੀਕ ਹੈ ਜੀ। ਦੂਜੇ ਭਾਏ ਸੁੱਤੇ ਕਬੈ ਨਾ ਜਾਗੈ ਮਾਇਆ ਮੋਹ ਪਿਆਰ।
ਉਹ ਤਾਂ ਵਿਚਾਰੇ ਮਾਇਆ ਮੋਹ ਨਾਲ ਪਿਆਰ ਨੇ, ਉੱਠਣਗੇ, ਆਪਣੇ ਧੰਦੇ ਲੱਗ ਜਾਣਗੇ, ਕੰਮ ਕਰਨਗੇ, ਮਾਇਆ ਲਿਆਉਣਗੇ, ਟੱਬਰ ਪਾਲ ਲੈਣਗੇ। ਤੁਹਾਡੇ ਨਾਲ ਜ਼ਰੂਰ ਚੰਗੇ ਨੇ, ਕੋਈ ਇੱਕ ਕੰਮ ਤਾਂ ਕਰਦੇ ਨੇ ਇਮਾਨਦਾਰੀ ਦਾ, ਜਿਹੜਾ ਤੁਸੀਂ ਉਹਨਾਂ ਨੂੰ ਦੱਸ ਰਹੇ ਹੋ ਉਹਨਾਂ ਦੇ ਹਲਕ ਤੋਂ ਥੱਲੇ ਨਹੀਂ ਉਤਰਦੀ ਉਹ ਗੱਲ। ਕਿਉਂ ਨਹੀਂ ਉਤਰਦੀ ਉਹਨਾਂ ਦੀ ਗੱਲ ਥੱਲੇ ਹਲਕ ਤੋਂ? ਪ੍ਰੈਕਟੀਕਲੀ ਤੁਸੀਂ ਉਹੋ ਜਿਹੇ ਹੋ ਨਹੀਂ।
ਨਾਮ ਨਾ ਚੇਤੈ ਸ਼ਬਦ ਨਾ ਵਿਚਾਰੈ ਇਹ ਮਨਮੁਖ ਕਾ ਆਚਾਰ।
ਨਾਮ ਨਾ ਚੇਤਾ, ਦੇਖੋ ਨਾਮ ਹੈਗਾ ਗੁਰਬਾਣੀ 'ਚ ਸਮਾਇਆ ਹੋਇਆ, ਸਮਝ ਵੀ ਆ ਜਾਂਦਾ, ਸ਼ਬਦ ਵੀ ਵਿਚਾਰ ਲੈਂਦਾ, ਕੋਈ ਨਾ ਕੋਈ ਸੁਣ ਵੀ ਲੈਂਦੇ ਨੇ, ਸਮਝ ਵੀ ਆ ਜਾਂਦਾ, ਪਰ ਚੇਤੇ ਨਹੀਂ ਆਣਾ, ਚੇਤਾ ਨਹੀਂ ਰੱਖਦੇ।
ਹਾਂਜੀ
ਜਦੇ ਉੱਥੇ ਹੀ ਐ ਕੰਨ ਸੁਣੀ ਤੇ ਦੂਏ ਕੰਨ ਕੱਢ ਦਿੰਦੇ ਨੇ। ਚੇਤਦੇ ਨਹੀਂ ਬਈ ਭਾਈ ਆ ਗੱਲ ਕਹਿਤੀ, ਇਹਦਾ ਚੇਤਾ ਰੱਖੋ, ਇਹ ਤੋਂ ਕੁਝ ਪ੍ਰਾਪਤੀ ਹੋਊਗੀ। ਚੇਤਦੇ ਨਹੀਂ, ਸ਼ਬਦ ਨਾ ਚੇਤਾ।
ਹਾਂਜੀ, ਨਾਮ ਨੂੰ ਨਹੀਂ ਚੇਤਦੇ ਤਾਂ ਸ਼ਬਦ ਦੀ ਵਿਚਾਰ ਨਹੀਂ ਕਰਦੇ। ਹਾਂਜੀ
ਸ਼ਬਦ ਦੀ ਵਿਚਾਰ ਕਰਨਗੇ ਤਾਂ ਹੀ ਨਾਮ ਮਿਲੂ ਵਿੱਚੋਂ, ਤਾਂ ਹੀ ਚੇਤਣਗੇ। ਮਨਮੁਖਾਂ ਦਾ ਆਚਰਣ ਹੈ, ਇਹ ਮਨਮੁਖ ਨੇ ਸਾਰੇ। ਬਚਿਆ ਤਾਂ ਕੋਈ ਨਹੀਂ ਆਉਣਾ ਗੁਰਦੁਆਰੇ 'ਚ ਮੈਨੂੰ ਲੱਗਦਾ। ਜੇ ਬਚ ਗਿਆ ਹੋਊ, ਉਹ ਵਿਚਾਰਾ ਖੁੱਡੇ ਲੈਣ ਲੱਗਿਆ ਹੋਊ।
ਹਾਂਜੀ, ਕਿਉਂਕਿ ਸ਼ਬਦ ਵਿਚਾਰ ਤਾਂ ਗੁਰਦੁਆਰਿਆਂ ਦਾ ਵਿਸ਼ਾ ਨਹੀਂ ਹੈ, ਉੱਥੇ ਤਾਂ ਸਿਰਫ ਇਹ ਹੈ ਵੀ ਕੀਰਤਨ ਆਸਾ ਦੀ ਵਾਰ ਕਰੋ ਤੇ ਪ੍ਰਸ਼ਾਦ ਲਓ, ਲੰਗਰ ਲਓ, ਘਰ ਨੂੰ ਜਾਓ।
ਜਿਹਨੇ ਸ਼ਬਦ ਵਿਚਾਰ ਕਰਨੀ ਹੈ, ਦੂਏ ਦਿਨ ਆਇਓ ਨਾ।
ਹਾਂਜੀ, ਉਹ ਘਰੇ ਰਹੋ।
ਹਾਂ, ਉਹਨੂੰ ਚੜ੍ਹ ਨਹੀਂ ਦੇਣਾ ਸਟੇਜ ਤੇ, ਫਿਰ ਨਾ ਕਿ ਉਹ ਦੱਸਿਆ ਨਹੀਂ, ਬੇਇੱਜ਼ਤੀ ਕਰਕੇ ਕੱਢਾਂਗੇ।
ਠੀਕ ਹੈ ਜੀ। ਨਾਮ ਨਾ ਚੇਤੈ ਸ਼ਬਦ ਨਾ ਵਿਚਾਰੈ ਇਹ ਮਨਮੁਖ ਕਾ ਆਚਾਰ।
ਮਨਮੁਖ ਦਾ ਆਚਰਣ ਇਹੀ ਹੈ।
ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ, ਨਾਨਕ ਜਮ ਮਾਰ ਕਰੇ ਖੁਆਰ।
ਜੇ ਹਰ ਨਾਮ ਨਹੀਂ ਪਾਇਆ, ਸ਼ਬਦ ਨਹੀਂ ਵਿਚਾਰਿਆ, ਤਾਂ ਫਿਰ ਸਿੱਖ ਬਣਨ ਦਾ ਕੀ ਫਾਇਦਾ ਸੀ ਬਈ? ਸ਼ਬਦ ਵਿਚਾਰਿਆ ਨਹੀਂ, ਨਾਮ ਪਾਇਆ ਨਹੀਂ, ਨਾਮ ਨਾ ਪਾਇਆ, ਜਨਮ ਗਵਾਇਆ, ਜਨਮ ਗਵਾ ਲਿਆ। ਉਹ ਗੁਰਦੁਆਰੇ ਸਾਰੀ ਜ਼ਿੰਦਗੀ ਜਾਣ ਦਾ ਕੀ ਫਾਇਦਾ ਸੀ ਜੇ ਫੇਰ ਵੀ ਜਨਮ ਚਲਾ ਗਿਆ ਤੁਹਾਡਾ, ਗਵਾਇਆ ਗਿਆ, ਫਿਰ ਪਖੰਡ ਵਾਸਤੇ ਤੁਹਾਡਾ ਹੋਰ ਕੁਝ ਨਹੀਂ ਸੀ। ਜੇ ਗੁਰਦੁਆਰੇ ਸਾਰੀ ਉਮਰ ਜਾਣ ਦੇ ਵਿੱਚ ਵੀ ਜਨਮ ਅਜਾਈ ਚਲਾ ਗਿਆ, ਨਾਮ ਨਹੀਂ ਪਾਇਆ, ਤੁਸੀਂ ਐਕਸੈਪਟ ਨਹੀਂ ਕੀਤਾ ਇੱਕ ਵੀ ਲਫ਼ਜ਼, ਫਿਰ ਜਨਮ ਚਲੇਗਾ ਤੁਹਾਡੇ ਤੋਂ। ਉਹ ਚੰਗੇ ਨੇ ਜਿਹੜੇ ਗਏ ਨਹੀਂ, ਉਹ ਗਏ ਨਹੀਂ ਗੋਲਕ ਤੋਂ ਤਾਂ ਡਰਦੇ ਨੇ, ਉਹ ਬਾਹਰੋਂ ਬਾਹਰੋਂ ਮੱਥਾ ਟੇਕ ਦਿੰਦੇ ਨੇ ਜਾਂਦੇ ਜਾਂਦੇ ਸੜਕ ਤੇ ਸਕੂਟਰ ਦਾ ਇੱਕ ਹੱਥ ਛੱਡ ਕੇ, ਚਾਹੇ ਖਤਰਾ ਹੀ ਹੋ ਜਾਵੇ ਉਹਨਾਂ ਨੂੰ।
ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ, ਨਾਨਕ ਜਮ ਮਾਰ ਕਰੇ ਖੁਆਰ।
ਨਾਨਕ ਕਹਿੰਦਾ ਜਮ ਮਾਰ ਕੇ ਖੁਆਰ ਕਰੂਗਾ, ਖੁਆਰੀ ਕਰੂਗਾ ਜਮ, ਉਹਨਾਂ ਦੀ ਵੀ ਕਰੂ, ਤੇਰੀ ਵੀ ਕਰੂ, ਤੇਰੀ ਜ਼ਿਆਦਾ ਕਰੂਗੀ ਕਰੂ। ਕਿਉਂ? ਤੈਂ ਗੋਲਕ ਦੇ ਪੈਸੇ ਖਾਦੇ ਨੇ, ਜਿਨ੍ਹਾਂ ਨੇ ਗੋਲਕ ਦੇ ਪੈਸੇ ਖਾਦੇ ਨੇ, ਗੁਰੂ ਦੇ ਧਨ ਖਰਾ ਖਾਧਾ, ਖੋਟ ਵਰਤਾਈ ਹੈ, ਉਹਨਾਂ ਨੂੰ ਜਰਾ ਅਲਰਟ ਹੋ ਜਾਣਾ ਚਾਹੀਦਾ।
ਠੀਕ ਹੈ।
ਉਹਨਾਂ ਨੂੰ ਅਲਰਟ ਕਰ ਦਿੱਤਾ, ਅਲਰਟ ਦੱਸ ਦਿੱਤਾ ਵੀ ਉਹਨਾਂ ਤੇ ਪਟਾ ਦੂਆ ਫਿਰੂਗਾ। ਇੱਕ ਉਹਨਾਂ ਤੇ ਝਿੜਕਾਂ ਪੈਣਗੀਆਂ, ਇੱਕ ਉਹਨਾਂ ਤੇ ਪਟਾ ਫਿਰੂਗਾ। ਪਟਾ ਵੀ ਉਹ ਫੇਰਨਗੇ ਜਿਨ੍ਹਾਂ ਨੂੰ ਖੁਆਰ ਕੀਤਾ। ਉਹ ਅਖੰਡ ਪਾਠ ਦੋਤੇ ਕਰਾਉਂਦੇ ਰਹੇ ਨੇ, 2-200 ਕਰੋ, 3-300 ਕਰੋ, ਫਲ ਉਹਦਾ ਕੋਈ ਹੋਇਆ ਨਹੀਂ। ਇਹਨਾਂ ਦੇ ਪਟਾ ਫੇਰੋ ਹੁਣ ਤੁਸੀਂ ਸੰਤਾਂ ਤੇ।